Dhillon Dairy Farm ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਪਹੁੰਚੇ ਹਾਂ ਧਨੌਲਾ ਮੰਡੀ। ਅੱਜ ਮਿਤੀ ਗਿਆਰਾਂ ਅੱਠ ਦੋ ਹਜ਼ਾਰ ਪੱਚੀ। ਇਹ ਮੰਡੀ ਮਹੀਨੇ 'ਚ ਦੋ ਵਾਰੀ ਲੱਗਦੀ ਹੈ, ਗਿਆਰਾਂ ਤਰੀਕ ਤੇ ਸਤਾਈ ਤਰੀਕ ਨੂੰ। ਗਿਆਰਾਂ ਤਰੀਕ ਵਾਲੀ ਅੱਜ ਦੀ ਮੰਡੀ ਵੱਧ ਭਰਦੀ ਹੈ ਜੀ। ਜਿਹੜੇ ਭੈਣ ਭਰਾ ਆਪਣੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਆਓ ਜੀ, ਤੁਹਾਨੂੰ ਦਿਖਾਉਣੇ ਆ ਮੈਸਾਂ ਦੇ ਤਾਜ਼ੇ ਰੇਟ। ਲਾਈਵ ਸੌਦਾ ਹੁੰਦਾ ਦੇਖੋ ਜੀ। ਆਹ ਮੱਝ ਹੈ ਜੀ, ਆਹ ਮੱਝ, ਆਹ ਮੱਝ ਹੈ ਜੀ। ਮੱਝ ਦੇਖੋ, ਅਡਰ ਕੁਆਲਿਟੀ ਚੰਗੀ ਹੈ ਜੀ। ਦੇਖੋ ਜੀ ਮੱਝ, ਗਾਂਸੀਆਂ ਲੈਂਦੀ ਹੈ ਜੀ। ਸੌਦਾ ਹੋ ਰਿਹਾ ਜੀ। ਮੱਝ ਦਿਖਾਉਣ ਲੱਗਿਆ ਜੀ। ਦੇਖੋ ਮੱਝ ਨੂੰ ਕਰੋ ਚੈੱਕ। ਥਣ ਲੇਵਾ ਦੇਖੋ ਜੀ ਮੱਝ ਦਾ। ਗੱਭਣ ਮੱਝ ਹੈ ਜੀ, ਦੋ ਚਾਰ ਦਿਨ ਲੈਂਦੀ ਹੈ ਸੂਣ ਤੇ। ਲੇਵਾ ਅਡਰ ਕੁਆਲਿਟੀ ਦੇਖੋ ਜੀ। ਬਾਈ ਤੋਂ ਲੈ ਪੁੱਛਦੇ ਆ ਇਹਦਾ ਰੇਟ, ਸਾਰੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ ਜੀ। ਦੇਖੋ ਜੀ ਮੱਝ। ਹਾਂ ਬਾਈ ਜੀ,
ਅਨੀਸ਼ ਕੁਮਾਰ,
ਅਨੀਸ਼ ਕੁਮਾਰ ਜੀ, ਕਿਹੜਾ ਪਿੰਡ ਹੈ ਜੀ?
ਮੰਡੀ ਗੋਬਿੰਦਗੜ੍ਹ ਖੰਨੇ ਕੋਲ।
ਮੰਡੀ ਗੋਬਿੰਦਗੜ੍ਹ ਖੰਨੇ ਕੋਲ ਜੀ। ਕਿੰਨਵਾਂ ਸੂਆ ਜੀ ਮੱਝ ਦਾ?
ਦੂਜੇ।
ਦੂਜੇ ਸੂਏ ਸੂਣਾ ਜੀ। ਕਿੰਨੇ ਦਿਨ ਲੈਂਦੀ ਹੈ ਜੀ?
ਹਾਜ਼ਰ ਇੱਕ ਅੱਧਾ ਦਿਨ ਲਊ।
ਇੱਕ ਅੱਧਾ ਦਿਨ ਲੈ ਜੂ। ਕਿੰਨਾ ਦੁੱਧ ਕੱਢਿਆ ਪਹਿਲੇ ਸੂਏ ਜੀ?
ਉਹਨੇ ਦਿੱਤੇ ਨੇ ਚੌਦਾਂ ਕਿਲੋ।
ਚੌਦਾਂ ਕਿਲੋ ਦੁੱਧ ਜੀ। ਕੀ ਰੇਟ ਹੈ ਜੀ ਇਹਦਾ?
ਮੁੱਲ ਤਾਂ ਇੱਕ ਪੱਚੀ ਕਰਦੇ, ਇੱਕ ਪੰਦਰਾਂ ਦੀ ਦੇ ਦੇਵਾਂਗੇ।
ਨੰਬਰ ਬੋਲਿਓ ਜੀ।
ਨੱਬੇ ਪੰਜ ਸੌ ਸੱਠ ਜ਼ੀਰੋ ਜ਼ੀਰੋ ਅੱਠ ਸੌ ਛਿਹੱਤਰ।
ਕੀ ਨਾਮ ਆ ਬਾਈ ਜੀ?
ਕੁਲਜੀਤ ਸਿੰਘ ਬਾਈ।
ਹੈ ਜੀ, ਠੀਕ ਹੈ।
ਜੀਤੀ ਕਹਿੰਦੇ ਪਿੰਡ 'ਚ।
ਕਿਹੜਾ ਪਿੰਡ ਹੈ ਜੀ ਆਪਣਾ?
ਹਮੀਦੀ ਹੈ ਜੀ।
ਹੈ ਜੀ, ਹਮੀਦੀ।
ਹਮੀਦੀ।
ਫੋਨ ਨੰਬਰ ਬੋਲੋ ਜੀ।
ਚੁਰਾਨਵੇਂ ਛੇ ਸੌ ਉਣੰਜਾ ਸਤਾਨਵੇਂ ਜ਼ੀਰੋ ਦਸ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਉਣੰਜਾ ਸਤਾਨਵੇਂ ਜ਼ੀਰੋ ਦਸ।
ਕਿੰਨਵਾਂ ਸੂਆ ਸੂੰਦੀ ਹੈ ਜੀ ਮੱਝ?
ਦੂਜੇ ਸੂਏ ਆ ਜੀ, ਪੰਦਰਾਂ ਲੀਟਰ।
ਸੂਈ ਹੋਈ ਹੈ ਜੀ?
ਹਾਂ, ਪਰਸੋਂ ਤੜਕੇ ਸੂਈ ਹੈ ਜੀ।
ਠੀਕ ਹੈ ਜੀ। ਕਿੰਨਾ ਦੁੱਧ ਹੈ ਜੀ?
ਪੰਦਰਾਂ ਲੀਟਰ ਪਿਛਲੀ ਵਾਰੀ ਚੋਇਆ ਜੀ ਕੰਡੇ ਵਾਲਾ।
ਠੀਕ ਹੈ। ਘਰੋਂ ਮੱਝ ਹੈ ਜੀ ਆਪਣੀ?
ਘਰੋਂ ਝੋਟੀ ਹੈ ਜੀ।
ਕੀ ਬੱਚਾ ਦਿੱਤਾ ਜੀ?
ਕੱਟਾ ਜੀ।
ਕੱਟਾ ਜੀ। ਪਿੱਛੇ ਐਤਕੀ ਚੌਦਾਂ ਲੀਟਰ ਤਿਆਰ ਹੈ ਜੀ? ਚੌਦਾਂ ਲੀਟਰ ਤਿਆਰ ਆ।
ਹੁਣ ਤਾਂ ਜੀ ਪਿਛਲੀ ਵਾਰੀ ਪੰਦਰਾਂ ਲੀਟਰ ਚੋਇਆ ਕੰਡੇ ਵਾਲਾ, ਹੁਣ ਤਾਂ ਇਹ ਤਾਜ਼ੀ ਸੂਈ ਆ, ਹੁਣ ਤਾਜ਼ੀ ਸੂਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਰੇਟ ਕੀ ਹੈ ਵੀਰੇ ਇਹਦਾ? ਰੇਟ ਜੀ?
ਸੱਤਰ ਆ ਜੀ।
ਮੌਕੇ ਤੇ ਹੋ ਜੂ ਮਾਨਤਾਨ ਜੀ?
ਮੌਕੇ ਦੀ ਮਾਨਤਾਨ ਹੋ ਜੂ।
ਠੀਕ ਹੈ ਜੀ। ਹੁਣ ਮੱਝ ਅਡਰ ਕੁਆਲਿਟੀ ਦੇਖੋ ਜੀ ਮੱਝ ਦੀ। ਇੱਥੇ ਖੜੀ ਹੈ।
ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ। ਕੀ ਨਾਮ ਹੈ ਜੀ ਆਪਣਾ?
ਗੁਲਜ਼ਾਰ।
ਕਿਹੜਾ ਪਿੰਡ ਹੈ ਜੀ?
ਬਜਮਾ।
ਫੋਨ ਨੰਬਰ ਬੋਲੋ ਜੀ।
ਪਚਾਨਵੇਂ ਬਾਨਵੇਂ ਪਚੱਤਰ ਸੱਠ ਬਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਨਵੇਂ ਬਾਨਵੇਂ ਪਚੱਤਰ ਸੱਠ ਬਾਨਵੇਂ।
ਕੀ ਰੇਟ ਆ ਮੱਝ ਦਾ ਜੀ?
ਇਹਦਾ ਜੀ ਇੱਕ ਪੈਂਤੀ ਹੈਗਾ।
ਇੱਕ ਪੈਂਤੀ ਜੀ।
ਹਾਂਜੀ।
ਸੂਣ ਵਾਲੀ ਹੈ ਕਿ ਸੂਈ ਹੋਈ ਹੈ ਜੀ?
ਸੂਈ ਹੋਈ ਹੈ ਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਰਾਂ ਕਿਲੋ ਤਿਆਰ ਹੈਗਾ ਜੀ, ਹੁਣ ਹਫਤੇ ਦੀ ਸੂਈ ਹੋਗੀ।
ਹਫ਼ਤੇ ਦੀ ਸੂਈ ਜੀ। ਕੀ ਬੱਚਾ ਜੀ ਪਿੱਛੇ?
ਕੱਟੀ ਹੈਗੀ ਜੀ ਮਗਰ।
ਕੱਟੀ ਹੈ ਜੀ। ਮੌਕੇ ਤੇ ਹੋ ਜੂ ਮਾਨਤਾਨ ਜੀ?
ਹਾਂ ਜੀ ਹਾਂ।
ਵਪਾਰ ਦਾ ਕੰਮ ਆਪਣਾ ਜੀ?
ਹਾਂ ਜੀ ਹਾਂ।
ਠੀਕ ਹੈ ਜੀ। ਗਾਈ ਦਿਖਾਉਣ ਲੱਗਿਆ ਜੀ ਇੱਕ। ਕਰੋ ਲੇਵਲ ਲੂਵਲ ਦੀ ਚੈੱਕ ਜੀ। ਦੇਖੋ ਜੀ, ਪਾਣੀ ਪੀਂਦੀ ਹੈ। ਲੇਵਾ ਦਿਖਾਉਣਾ ਇਹਦਾ ਜੀ। ਥਣ ਕੁਆਲਿਟੀ ਕਰੋ ਚੈੱਕ। ਚੰਗੀ ਗਾਈ ਹੈ ਜੀ। ਥਣ ਥਣ ਦੇਖੋ ਜੀ। ਦੇਖੋ ਜੀ, ਪੂਰਾ ਕਰੋ ਚੈੱਕ ਇਹਦਾ ਜੀ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ। ਦਰਮਿਆਨਾ ਕੱਦ ਆ ਜੀ। ਦੇਖੋ ਜੀ। ਨਾਮ ਵੀਰ ਜੀ ਆਪਣਾ?
ਨਾਮ ਮਣੀ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਧੌਲਾ ਜੀ।
ਕੀ ਨੰਬਰ ਬੋਲਿਓ ਜੀ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ ਜੀ।
ਕਿੰਨਵਾਂ ਸੂਆ ਸੂੰਦੀ ਹੈ ਗਾਈ ਜੀ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਪੰਜ ਦਿਨ ਹੋ ਗਏ ਸੂਈ ਨੂੰ ਜੀ।
ਹਾਂਜੀ। ਕੀ ਰੇਟ ਹੈ ਜੀ?
ਇਹਦਾ ਪਝੱਤਰ ਹਜ਼ਾਰ ਰੁਪਏ ਜੀ।
ਮੌਕੇ ਤੇ ਹੋ ਜੂ ਮਾਨਤਾਨ ਜੀ?
ਮੌਕੇ ਤੇ ਮਾਂ ਦਾ ਦੁੱਧ ਵੀਹ ਕਿਲੋ ਤਿਆਰ ਆ ਜੀ ਹੁਣ ਕੰਡੇ ਵਾਲਾ।
ਠੀਕ ਹੈ ਜੀ। ਘਰੂ ਹੈ ਜੀ ਕਿ ਵਪਾਰ ਦਾ ਕੰਮ ਆਪਣਾ?
ਨਾ, ਵਪਾਰ ਦਾ ਕੰਮ ਆ ਜੀ।
ਹੋਰ ਵੀ ਪਸ਼ੂ ਹੁੰਦੇ ਘਰੇ ਜੀ?
ਹੋਰ ਵੀ ਹੁੰਦੇ।
ਠੀਕ ਹੈ ਜੀ। ਬੂਰੀ ਝੋਟੀ ਦਿਖਾਉਣ ਲੱਗਿਆ ਜੀ। ਬੂਰਾ ਬੱਚਾ ਜੀ ਪਿੱਛੇ। ਆਹ ਥਣ ਲੇਵਾ ਦੇਖੋ, ਚੈੱਕ ਕਰੋ। ਤੋੜ ਕੇ ਦਿਖਾਉਣੇ ਜੀ। ਚੰਗੀ ਝੋਟੀ ਹੈ ਜੀ, ਸ਼ੌਕੀਨ ਝੋਟੀ ਹੈ, ਸੋਹਣੀ ਹੈ ਜੀ। ਬਾਕੀ ਕਰੋ ਤੋਰਾ ਤਾਰਾ ਚੈੱਕ ਜੀ। ਥਣ ਲੇਵਾ ਦੇਖੋ ਜੀ। ਬੱਚੇ ਦਾ ਹੇਜ ਕਰਦੀ ਹੈ ਜੀ ਝੋਟੀ। ਦੇਖੋ ਜੀ ਥਣ ਲੇਵਾ। ਥਣ ਲੇਵੇ ਦੀ ਕਰੋ ਚੈੱਕ। ਬਾਕੀ ਡਿਟੇਲ ਬਾਈ ਤੋਂ ਲੈ ਕੇ ਆਏ। ਆਪਣਾ ਕਿਹੜਾ ਪਿੰਡ ਹੈ ਜੀ?
ਜਗਸੀਰ ਸਿੰਘ ਵੀਰੇ। ਮੜੇਰ ਖੁਰਦਾ ਜੀ।
ਕਿੰਨਵਾਂ ਸੂਆ ਸੂਈ ਹੈ ਝੋਟੀ ਜੀ?
ਦੂਜੇ ਸੂਏ ਜੀ।
ਪਹਿਲੇ ਸੂਏ ਕਿੰਨਾ ਦੁੱਧ ਪਾਇਆ ਜੀ?
ਦਸ ਲੀਟਰ ਜੀ।
ਹੁਣ ਕਿੰਨਾ ਤਿਆਰ ਹੈ ਜੀ?
ਹੁਣ ਬਾਰਾਂ ਦਿਨ ਹੋਏ ਨੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਵੀਹ ਦਿਨ ਹੋ ਗਏ ਜੀ।
ਠੀਕ ਹੈ ਜੀ। ਕੀ ਰੇਟ ਹੈ ਝੋਟੀ ਦਾ ਜੀ?
ਇੱਕ ਸੱਤਰ ਜੀ।
ਮੌਕੇ ਤੇ ਹੋ ਜੂ ਮਾਨਤਾਨ ਜੀ?
ਉਹ ਕਰ ਦਾਂਗੇ ਜੀ।
ਫੋਨ ਨੰਬਰ ਬੋਲੋ ਜੀ।
ਅਠਾਨਵੇਂ ਪੰਜ ਬਵੰਜਾ ਜ਼ੀਰੋ ਉਨਤਾਲੀ ਗਿਆਰਾਂ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਪੰਜ ਬਵੰਜਾ ਜ਼ੀਰੋ ਉਨਤਾਲੀ ਗਿਆਰਾਂ।
ਧੰਨਵਾਦ। ਜੇ ਦਿਖਾਉਣ ਲੱਗਿਆ ਜੀ। ਥਣ ਲੇਵਾ ਕਰੋ ਚੈੱਕ। ਚੰਗੀ ਮੱਝ ਆ, ਸ਼ੌਕੀਨ ਮੱਝ ਆ, ਕੁੰਡੇ ਸਿੰਗ ਆ ਜੀ ਮੱਝ ਦੇ। ਦੇਖੋ ਜੀ, ਤੁਰਦੀ ਨੂੰ ਕਰੋ ਚੈੱਕ ਜੀ।
ਥਣ ਲੇਵਾ ਦੇਖੋ ਜੀ ਮੱਝ ਦਾ, ਚੰਗੀ ਕੁਆਲਿਟੀ ਦੀ ਮੱਝ ਹੈ ਜੀ। ਮੁੱਠੀ ਵਾਲਾ ਥਣ ਲੱਗਿਆ ਵਧੀਆ ਜੀ। ਚੈੱਕ ਮੂੰਹ ਮੱਥਾ ਦੇਖੋ ਜੀ ਝੋਟੀ ਦਾ। ਬਾਕੀ ਡਿਟੇਲ ਬਾਈਆਂ ਤੋਂ ਲੈ ਕੇ ਦਿੰਦੇ ਆ। ਦੇਖੋ ਦੇਖ ਉਹ ਬੱਚਾ ਜੀ। ਬਾਕੀ ਡਿਟੇਲ ਬਾਈ ਤੋਂ ਲੈਣੇ ਆ। ਵੀਰ ਜੀ,
ਮਨਿੰਦਰ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਗੰਡੂਆਂ ਜੀ।
ਗੰਡੂਆ ਜੀ।
ਹਾਂ ਜੀ।
ਫੋਨ ਨੰਬਰ ਬੋਲੋ ਜੀ ਆਪਣਾ,
ਅਠੱਤਰ ਇੱਕ ਪੰਤਾਲੀ ਜ਼ੀਰੋ ਬਾਰਾਂ ਛਿਆਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠੱਤਰ ਇੱਕ ਪੰਤਾਲੀ ਜ਼ੀਰੋ ਬਾਰਾਂ ਛਿਆਨਵੇਂ।
ਕਿੰਨਵੇਂ ਸੂਏ ਜੀ ਮੱਝ?
ਦੂਜੇ ਸੂਏ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹੁਣ ਪੱਚੀ ਦਿਨ ਹੋ ਗਏ ਜੀ ਅੱਜ।
ਕਿੰਨਾ ਦੁੱਧ ਤਿਆਰ ਹੈ ਜੀ?
ਚੌਦਾਂ ਲੀਟਰ ਤਿਆਰ ਹੈ ਜੀ।
ਪਹਿਲੇ ਪਹਿਲੇ ਪਿਛਲੇ ਸੂਏ ਕਿੰਨਾ ਦਿੱਤਾ ਜੀ? ਪਿਛਲੇ ਸੂਏ ਜੀ
ਪਹਿਲੇ ਸੂਏ ਵੀ ਪੰਦਰਾਂ ਲੀਟਰ ਤਿਆਰ ਸੀ ਵੀਰੇ।
ਐਤਕੀ ਵਧੂ ਜੀ ਉਦੋਂ?
ਐਤਕੀ ਹਾਂ ਜੀ ਸੋਲਾਂ ਲੀਟਰ ਗਰੰਟੀ ਆ।
ਘਰੋਂ ਮੱਝ ਹੈ ਕਿ ਆਪਣਾ ਵਪਾਰ ਦਾ ਕੰਮ ਹੈ ਜੀ?
ਘਰੋਂ ਹੀ ਮੱਝ ਆ ਜੀ ਆਪਣੀ।
ਠੀਕ ਹੈ ਜੀ, ਧੰਨਵਾਦ। ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ ਇੱਕ ਸੱਤਰ ਜੀ।
ਮੌਕੇ ਤੇ ਹੋ ਜੀ ਮਾਨਤਾਨ ਜੀ?
ਹਾਂ ਜੀ, ਮਾਨ ਤਾਨ ਹੋ ਜੂਗਾ।
ਠੀਕ ਹੈ। ਦੇਖੋ ਜੀ ਮੱਝ, ਕਰੋ ਤੋਰਾ ਤਰਾ ਚੈੱਕ ਦਾ ਜੀ। ਆ ਬੱਚਾ ਜੀ ਪਿੱਛੇ। ਥਣ ਲੇਵੇ ਦੀ ਕਰੋ ਜੀ ਚੈੱਕ। ਦੇਖੋ ਜੀ ਥਣ ਲੇਵਾ ਮੱਝ ਦਾ ਮੱਝ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦੇਣੇ ਜੀ ਆਪਾਂ। ਦੇਖੋ ਜੀ।
ਜੀ।
ਕਿਹੜਾ ਪਿੰਡ ਹੈ ਜੀ?
ਟੋਹਾਣਾ।
ਟੋਹਾਣਾ ਜੀ।
ਹੂੰ।
ਕੀ ਰੇਟ ਹੈ ਜੀ ਮੱਝ ਦਾ?
ਮੱਝ ਦਾ ਜੀ ਇੱਕ ਵੀਹ।
ਇੱਕ ਵੀਹ ਜੀ। ਕਿੰਨਵੇਂ ਸੂਏ ਮੱਝ ਜੀ?
ਹੈ ਜੀ।
ਕਿੰਨਵੇਂ ਸੂਏ ਮੱਝ ਜੀ?
ਇਹ ਜੀ ਤੀਜਾ ਸੂਆ ਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਜੀ ਦੇ ਕੋਲ ਪੰਦਰਾਂ।
ਠੀਕ ਹੈ ਜੀ। ਕੀ ਰੇਟ ਹੈ ਜੀ?
ਇੱਕ ਵੀਹ ਜੀ।
ਇੱਕ ਵੀਹ ਮੌਕੇ ਤੇ ਹੋ ਜੀ ਮਾਨਤਾਨ ਜੀ?
ਹਾਂ ਜੀ, ਹੋ ਜਾਏਗਾ।
ਫੋਨ ਨੰਬਰ ਬੋਲਿਓ ਆਪਣਾ ਜੀ।
ਹਾਂਜੀ, ਫੋਨ ਨੰਬਰ का नहीं पता जी, के ਨੰਬਰ ਹੈ ਸਮਝੋ।
ਫੋਨ ਨੰਬਰ
ਨੱਬੇ ਛਪੰਜਾ ਇਕੱਤੀ ਤੇਤੀ ਅਠਾਰਾਂ।
ਨੱਬੇ ਨੱਬੇ ਛਪੰਜਾ ਇਕੱਤੀ ਤੇਤੀ ਅਠਾਰਾਂ ਜੀ। ਇੱਕ ਵਾਰੀ ਹੋਰ ਬੋਲੋ ਜੀ।
ਨੱਬੇ ਛਪੰਜਾ ਤੇਤੀ ਇਕੱਤੀ।
ਹਾਂ ਠੀਕ ਹੈ, ਧੰਨਵਾਦ। ਹਾਂ ਮੱਝ ਦੇਖੋ ਜੀ, ਥਣ ਲੇਵਾ ਕਰੋ ਚੈੱਕ ਦਾ। ਇਹ ਮੱਝ ਦਾ ਸੌਦਾ ਹੋ ਗਿਆ ਜੀ। ਥਣ ਲੇਵੇ ਦੀ ਸੋਹਣੀ ਹੈ, ਦੇਖੋ ਜੀ। ਇਹ ਦੂਜੇ ਸੂਏ ਮੱਝ ਹੈ ਜੀ, ਬਾਰਾਂ ਤੇਰਾਂ ਕਿਲੋ ਲੀਟਰ ਦੁੱਧ ਹੈ ਇਹਦੇ ਥੱਲੇ। ਇੱਕ ਪੱਚੀ ਦਾ ਸੌਦਾ ਹੋ ਗਿਆ ਜੀ ਇਹਦਾ। ਇੱਕ ਪੱਚੀ ਦਾ ਇੱਕ ਪੱਚੀ ਦਾ ਸੌਦਾ ਹੋ ਗਿਆ। ਮੱਝ ਤੋਰ ਕੇ ਦਿਖਾਉਣਾ ਜੀ। ਕਰੋ ਤੋਰਾ ਤਰਾ ਚੈੱਕ, ਦੇਖੋ ਲੇਵਾ, ਅਡਰ ਕੁਆਲਿਟੀ ਦੇਖੋ ਜੀ ਮੱਝ ਦੀ। ਦੇਖੋ ਜੀ ਮੂੰਹ ਸਿਰ ਦੇ ਲੰਮੇ ਲੰਮੇ ਥਣ ਜੀ ਮੱਝ ਦੇ, ਮੁੱਠੀ ਵਾਲਾ ਚੋਣ ਲੱਗਿਆ ਹੋਇਆ। ਦੇਖੋ ਜੀ, ਚੰਗੀ ਮੱਝ ਹੈ ਜੀ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਹਾਂ। ਥਣ ਲੇਵੇ ਦੀ ਕਰੋ ਚੈੱਕ।
ਦੇਖੋ ਜੀ ਮੱਝ ਨੂੰ, ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਹਾਂ। ਪੁੱਛਦੇ ਹਾਂ ਕਿੰਨਾ ਸੂਆ, ਕੀ ਗੱਲਬਾਤ ਹੈ। ਉਹ ਬੱਚਾ ਬੈਠਾ ਜੀ ਮੱਝ ਦਾ, ਆਹ ਬੱਚਾ ਜੀ ਮੱਝ ਦਾ।
ਮਨਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪੀਰਕੋਟ ਹੈ ਜੀ।
ਪੀਰਕੋਟ ਜੀ। ਕਿੰਨਵਾਂ ਸੂਆ ਸੂਈ ਹੈ ਜੀ ਮੱਝ?
ਸੂਆ ਤੀਜਾ ਜੀ।
ਓਰੀਜਨਲ ਤੀਜਾ ਜੀ।
ਹਾਂ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਸਹੀ ਹੁਣ ਚੌਦਾਂ ਕਿਲੋ ਬੌਲੀ ਹੈ, ਚੌਥੇ ਦੀ ਮੈਂ ਸੂਈ ਆ।
ਚੌਥੇ ਚਾਰ ਦਿਨ ਹੋ ਗਏ ਜੀ ਮੱਝ ਸੂਈ ਨੂੰ।
ਹਾਂ, ਚਾਰ।
ਕੀ ਰੇਟ ਹੈ ਜੀ ਮੱਝ ਦਾ?
ਮੱਝ ਦਾ ਰੇਟ ਦੋ ਵੀਹ ਹੈ ਜੀ।
ਦੋ ਵੀ ਮੌਕੇ ਤੇ ਹੋ ਜੂ ਮੰਨਦਾ ਨਾ।
ਹਾਂ।
ਫੋਨ ਨੰਬਰ ਬੋਲੇ ਆਪਣਾ ਜੀ।
ਬਾਹਠ ਅੱਠ ਬਿਆਲੀ ਸੰਤਾਲੀ ਨੌ ਸੌ ਬਿਆਲੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਬਾਹਠ ਅੱਠ ਬਿਆਲੀ ਸੰਤਾਲੀ ਨੌ ਸੌ ਬਿਆਲੀ।
ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂ ਵਪਾਰ।
ਹੋਰ ਵੀ ਨਗ ਲੈ ਕੇ ਆਏ ਹੋ ਜੀ?
ਹਾਂ, ਇੱਕ ਮੈਂ ਹੋਰ ਆ ਜੀ।
ਤੋਰੋ ਜੀ ਉਹਨੂੰ ਵੀ। ਆਹ ਦੇਖੋ ਜੀ ਮੱਝ ਹੁਣ ਤੋਰ ਕੇ ਤੋਰਾ ਤਾਰਾ ਕਰੋ ਚੈੱਕ। ਆਹ ਬਾਬਾ ਜੀ ਮੱਝ ਹੈ, ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ ਮੱਝ ਦਾ। ਦੇਖੋ ਜੀ, ਬਾਕੀ ਡਿਟੇਲ ਲੈ ਕੇ ਦਿੰਦੇ ਬਾਈਆਂ ਤੋਂ ਜੀ। ਕੁੰਡੇ ਸਿੰਗ ਆ ਜੀ ਮੱਝ ਦੇ, ਥਣ ਲੇਵੇ ਦੀ ਸੋਹਣੀ ਹੈ। ਮੱਝ ਦਿਖਾਉਣ ਲੱਗਿਆ ਜੀ, ਤਾਜੀ ਸੂਈ ਹੋਈ ਮੱਝ ਹੈ। ਤੋਰ ਕੇ ਤੋਰਦੇ ਆ, ਕਰਾਉਣੇ ਆ ਚੈੱਕ ਤੋਰਾ ਤਾਰਾ ਲੇਵਾ ਦੇਖੋ ਜੀ ਮੱਝ ਦਾ। ਆਹ ਦੇਖੋ ਜੀ ਤੁਰਦੀ, ਦੇਖੋ ਲੇਵਾ ਲੋਗਾ ਬਹੁਤ ਵੱਡਾ ਬਣਾਈ। ਕਰੋ ਚੈੱਕ ਜੀ, ਦੇਖੋ ਜੀ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ। ਪੁੱਛਦੇ ਆ ਕਿੰਨਵਾਂ ਸੂਆ, ਕੀ ਗੱਲਬਾਤ ਹੈ, ਸਾਰਾ ਵੀਰ ਤੋਂ ਪੁੱਛ ਕੇ ਦੱਸਦੇ ਆ।
ਆਪਣਾ ਬਾਈ ਬੱਬੂ ਭਵਾਨੀਗੜ੍ਹ।
ਕਿਹੜਾ ਪਿੰਡ ਹੈ ਜੀ? ਭਗਵਾਨੀਗੜ੍ਹ ਜੀ। ਕਿੰਨਵੇਂ ਸੂਏ ਸੂਈ ਹੈ ਮੱਝ ਜੀ?
ਇਹ ਚੌਥੇ ਵੀਰੇ।
ਪਹਿਲੇ ਪਹਿਲਾਂ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਜੀ?
ਇਹਨੇ ਸਤਾਰਾਂ ਬਾਈ,
ਸਤਾਰਾਂ ਜੀ। ਆਹ ਸੂਏ ਕਿੰਨਾ ਕੁ ਪਾ ਦੂ ਜੀ?
ਅਠਾਰਾਂ ਗਰੰਟੀ ਨਾਲ।
ਕੀ ਰੇਟ ਹੈ ਜੀ?
ਰੇਟ ਆਪਾਂ ਡੇਢ ਮੰਗਦੇ ਆ ਬਾਈ,
ਲੈਣ ਦੇਣ ਜਮਾ ਜੇਬ ਚ ਪਾਉਣ ਵਾਲੇ।
ਚਾਲੀ।
ਇੱਕ ਚਾਲੀ ਦੀ ਹੋ ਜੀ ਜੀ। ਫੋਨ ਨੰਬਰ ਬੋਲਿਓ ਜੀ।
ਆਪਣਾ ਅਠਾਸੀ ਤਿੰਨ ਸਤੱਤਰ ਅਠਾਨਵੇਂ ਤਿੰਨ ਸਤਾਰਾਂ ਤਿੰਨ ਸਤਾਰਾਂ ਅਠਾਸੀ ਤਿੰਨ ਸਤੱਤਰ ਅਠਾਨਵੇਂ ਤਿੰਨ ਸਤਾਰਾਂ।
ਅਠਾਸੀ ਤਿੰਨ ਸਤੱਤਰ ਜੀ ਅਠਾਨਵੇਂ, ਦੁਬਾਰੇ ਬੋਲ ਦਿਓ ਜੀ। ਠੀਕ ਹੈ ਜੀ, ਠੀਕ ਹੈ।
ਦੁੱਧ ਦੀ ਆਪਣੀ ਗਰੰਟੀ ਆ। ਹਾਂ,
ਆਹ ਦੇਖੋ ਜੀ ਮੱਝ ਦਾ ਹੋਣ ਲੱਗਿਆ, ਕਰਿਓ ਚੈੱਕ।
ਮੇਰੇ ਲੋਟ ਹੀ ਆਵੇਂਗਾ, ਤੈਨੂੰ ਮੈਂ ਹੀ ਲਿਆ ਕੇ ਦਊਂ ਅੱਜ, ਪਿੰਡੋਂ ਹੀ ਲੈ ਲਾਂਗੇ।
ਦੇਖੋ ਜੀ, ਕਰੋ ਤੋਰਾ ਤਾਰਾ ਚੈੱਕ ਜੀ। ਲੇਵੇ ਲੂਵੇ ਦੀ ਕੁਆਲਿਟੀ ਚੰਗੀ ਹੈ ਜੀ। ਮੂੰਹ ਸਿਰ ਦੀ ਦੇਖੋ ਮੱਝ ਜੀ।
ਦੇਖੋ ਜੀ,
ਬਹੁਤ ਸੋਹਣੀ ਮੱਝ ਹੈ ਜੀ।
ਯਾਰ ਹੁਣ ਥੋੜਾ ਯਾਰ ਲੰਬਰ ਨੰਬਰ ਆਉਣੀ ਨਹੀਂ ਫਿਰ। ਹਾਂ,
ਮੱਝ ਕਿੰਨਵੇਂ ਸੂਏ ਆ?
ਉਹ ਤੀਜਾ ਹੋਣਾ
ਤੀਜਾ ਸੂਆ ਜੀ। ਕਿੰਨਾ ਦੁੱਧ ਦੇ ਦੂ ਜੀ?
ਕਰਾਂ ਕਿਲੋ।
ਅਠਾਰਾਂ ਕਿਲੋ ਜੀ। ਕਿਹੜਾ ਪਿੰਡ ਹੈ ਜੀ?
ਪੰਜ ਭਾਈ ਦੇ ਦਾ
ਪਿੰਡ ਭਾਈ ਦੇ ਸਾਈ। ਫੋਨ ਨੰਬਰ ਹੈ ਨਹੀਂ ਜੀ?
ਯਾਦ ਨਹੀਂ ਯਾਰ ਹੁਣ ਥੋੜਾ।
ਠੀਕ ਹੈ।
ਆਹ ਮੱਝ ਸੂਣ ਵਾਲੀ ਹੈ ਬਾਈ, ਗੱਭਣ ਮੱਝ ਹੈ, ਬਹੁਤ ਸੋਹਣੀ ਮੱਝ ਹੈ। ਥਣ ਲੇਵੇ ਦੀ ਬਹੁਤ ਸੋਹਣੀ ਆ। ਇਹ ਦੇਖੋ, ਆਹ ਬਾਈ ਕੋਲੇ ਇਹ ਮੱਝ। ਬਾਈ ਜੀ, ਪਿੰਡ ਕਿਹੜਾ ਆਪਣਾ?
ਆਹੀ ਆ ਵੀ ਨਾ ਨਾ।
ਧਨੌਲਾ ਜੀ। ਕਿੰਨਵਾਂ ਸੂਆ ਮੱਝ ਦਾ?
ਦੂਜਾ ਸੀ।
ਦੂਜਾ ਸੂਆ ਜੀ।
ਲਹੂ ਦਸ ਕਿਲੋ ਦਾ।
ਠੀਕ ਹੈ ਜੀ। ਕੀ ਮੰਗਦੇ ਹੋ?
ਇੱਕ ਸੱਤਰ।
ਇੱਕ ਸੱਤਰ। ਦੁੱਧ ਕਿੰਨਾ ਦਿੱਤਾ ਪਹਿਲੇ ਸੂਏ?
ਦੁੱਧ ਦਸ ਗਿਆਰਾਂ ਕਿਲੋ ਦਿੱਤਾ ਪਹਿਲੇ।
ਦਸ ਗਿਆਰਾਂ ਕਿਲੋ। ਮੱਝ ਸੋਹਣੀ ਆ ਬਾਈ, ਸਿੰਗਾਂ ਦੀ ਕੁੰਡੀ ਹੈ, ਬਹੁਤ ਵਧੀਆ ਮੱਝ ਹੈ, ਬੂਥ ਵੀ ਲੰਮੀ ਹੈ। ਬਾਈ ਦਾ ਪਿੰਡ ਧਨੌਲਾ ਹੀ ਆ, ਖਾਸ ਧਨੌਲੇ ਤੋਂ ਆ। ਗਿਆਰਾਂ ਕਿਲੋ ਦੁੱਧ ਦਿੱਤਾ ਮੱਝ ਨੇ ਪਿਛਲੇ ਸੂਏ। ਦਸ ਕੁ ਦਿਨ ਲਊਗੀ ਹੋਰ ਮੱਝ। ਧੰਨਵਾਦ ਜੀ।
ਦੇਖੋ ਜੀ ਮੱਝ, ਆਰਡਰ ਕੁਆਲਿਟੀ ਦੇਖੋ ਮੱਝ ਦੀ ਚੰਗੀ ਹੈ। ਤੋਰੀ ਬਾਈ। ਦੇਖੋ ਜੀ ਲੇਵਾ ਲੂਵਾ, ਥਣ ਲੇਵੇ ਦੀ ਸੋਹਣੀ ਮੱਝ। ਦੇਖੋ ਜੀ, ਬਹੁਤ ਡਬਲ ਮੱਝ ਹੈ ਜੀ, ਬਹੁਤ ਕੱਦ ਕਾਠ ਹੈ ਜੀ ਮੱਝ ਦਾ। ਥਣ ਲੇਵਾ ਦੇਖੋ ਜੀ। ਬਾਈ ਤੋਂ ਲੈਣੇ ਆ ਬਾਕੀ ਡਿਟੇਲ। ਕੀ ਨਾਮ ਹੈ ਜੀ? ਨਾਮ ਕੀ ਹੈ ਜੀ?
ਜੋਤੀ।
ਕਿਹੜਾ ਪਿੰਡ ਹੈ ਜੀ?
ਅਗਲੀ।
ਅਕਲੀ ਹੈ ਜੀ, ਮਾਨਸਾ ਜ਼ਿਲ੍ਹਾ ਜੀ। ਫੋਨ ਨੰਬਰ ਬੋਲਿਓ ਜੀ ਆਪਣਾ। ਫੋਨ ਨੰਬਰ ਬੋਲਿਓ ਜੀ ਆਪਣਾ।
ਚੁਰਾਨਵੇਂ ਇੱਕ ਸੌ ਬਹੱਤਰ ਉਣਾਨਵੇਂ ਜ਼ੀਰੋ ਬਾਨਵੇਂ।
ਕੀ ਰੇਟ ਹੈ ਜੀ ਮੱਝ ਦਾ?
ਦੋ ਲੱਖ ਰੁਪਏ।
ਦੋ ਲੱਖ। ਕਿੰਨਾ ਦੁੱਧ ਹੈ ਜੀ?
ਚੌਦਾਂ ਕਿਲੋ।
ਕਿੰਨੇ ਚਿਰ ਹੋ ਗਿਆ ਸੂਈ ਨੂੰ ਜੀ?
ਦਸ ਕੁ ਦਿਨ ਹੋ ਗਏ।
ਕਿੰਨਵਾਂ ਸੂਆ ਜੀ?
ਦੂਜੇ ਨੂੰ।
ਦੂਜਾ ਸੂਆ ਜੀ। ਪਹਿਲਾਂ ਕਿੰਨਾ ਦਿੱਤਾ ਜੀ ਦੁੱਧ?
ਬਾਰਾਂ ਕਿਲੋ।
ਆ ਬੱਚਾ ਜੀ ਇਹਦਾ ਆ ਹੋ ਗਿਆ ਜੀ, ਦਸ ਦਿਨ ਹੋ ਗਏ ਸੂਈ ਨੂੰ। ਇਹ ਮੱਝ ਹੈ ਜੀ, ਚੰਗੀ ਕੁਆਲਿਟੀ ਦੀ ਮੱਝ। ਕੰਟੈਕਟ ਕਰ ਲਓ। ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ।
ਘਰੇ ਵੀ ਮੱਝਾਂ ਹੁੰਦੀਆਂ ਜੀ?
ਹਾਂਜੀ।
ਠੀਕ ਹੈ ਜੀ। ਮੱਝ ਦਿਖਾਉਣ ਲੱਗਿਆ ਜੀ, ਆਰਡਰ ਕੁਆਲਿਟੀ ਕਰੋ ਮੱਝ ਦੀ ਚੈੱਕ। ਤੋਰ ਕੇ ਦਿਖਾਉਣੇ ਜੀ। ਚੰਗੀ ਮੱਝ ਹੈ ਜੀ। ਦੇਖੋ ਜੀ ਮੱਝ, ਥਣ ਲੇਵਾ ਦੇਖੋ ਜੀ ਮੱਝ ਦਾ। ਦੇਖੋ ਜੀ, ਦੇਖੋ ਬਾਕੀ ਡਿਟੇਲ ਵੀ ਤੋਂ ਲੈ ਕੇ ਦਿੰਦੇ ਆਪਾਂ। ਦੇਖੋ ਥਣ ਲੇਵੇ ਦੀ ਸੋਹਣੀ ਹੈ। ਉਹ ਬੱਚਾ ਬੱਚਾ ਜੀ। ਕੀ ਨਾਮ ਹੈ ਵੀਰ ਜੀ ਆਪਣਾ?
ਨੌ ਅਰਸ਼ਦੀਪ।
ਕਿਹੜਾ ਪਿੰਡ ਹੈ ਜੀ?
ਚੀਮਾ।
ਕੀ ਮਾਈ ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ।
ਘਰੇ ਵੀ ਮੱਝਾਂ ਹੁੰਦੀਆਂ ਜੀ ਆਪਣੇ? ਫੋਨ ਨੰਬਰ ਬੋਲੋ ਜੀ ਆਪਣਾ।
ਨੰਬਰ ਤਾਂ ਯਾਦ ਨਹੀਂ ਯਾਰ।
ਯਾਦ ਨਹੀਂ?
ਨਾ।
ਠੀਕ ਹੈ। ਢਾਈ ਲੱਖ ਰੁਪਏ ਰੇਟ ਹੈ ਜੀ ਮੱਝ ਦਾ। ਉਹ ਬੱਚਾ ਬੱਚਾ।
ਕਿੰਨਵਾਂ ਸੂਆ ਜੀ ਮੱਝ?
ਦੂਜਾ ਸੂਆ ਜੀ।
ਕੀ ਰੇਟ ਹੈ ਜੀ ਮੱਝ ਦਾ?
ਇਹਦਾ ਇੱਕ ਅੱਸੀ ਹੈ ਜੀ।
ਫੋਨ ਨੰਬਰ ਬੋਲਿਓ ਜੀ ਆਪਣਾ।
ਹਾਂਜੀ।
ਫੋਨ ਨੰਬਰ ਜੀ, ਫੋਨ ਨੰਬਰ।
ਸਤਾਨਵੇਂ ਸੱਤ ਛਿਆਨਵੇਂ ਬੱਤੀ ਦੋ ਸੌ ਤਿਹੱਤਰ ਜੀ। ਕਾਲ ਚੜਾਣੀ ਪਿੰਡ ਆ ਜੀ, ਜ਼ਿਲ੍ਹਾ ਬਠਿੰਡਾ।
ਠੀਕ, ਕਾਲਚਰਾਣੀ ਪਿੰਡ ਆ, ਜ਼ਿਲ੍ਹਾ ਬਠਿੰਡਾ ਜੀ। ਕਿੰਨਾ ਦੁੱਧ ਤਿਆਰ ਹੈ ਜੀ ਮੱਝ ਥੱਲੇ?
ਅਠਾਰਾਂ ਲੀਟਰ ਜੀ।
ਅਠਾਰਾਂ ਲੀਟਰ ਜੀ। ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ ਬਾਰ।
ਘਰੇ ਹੀ ਮੱਝਾਂ ਹੁੰਦੀਆਂ ਜੀ?
ਹਾਂ ਜੀ।
ਠੀਕ ਹੈ ਜੀ। ਆਹ ਮੱਝ ਦਿਖਾਉਣ ਲੱਗਿਆ ਜੀ। ਅਡਰ ਕੁਆਲਿਟੀ ਕਰੋ ਚੈੱਕ ਮੱਝ ਦੀ, ਤੋਰਾ ਤਾਰਾ ਕਰੋ ਚੈੱਕ ਜੀ। ਦੇਖੋ ਜੀ, ਬਾਕੀ ਡਿਟੇਲ ਬਾਈ ਤੋਂ ਲੈਨੇ ਆ। ਮੱਝ ਚੰਗੀ ਹੈ ਜੀ, ਦੇਖੋ ਜੀ। ਲੇਵਾ ਲੂਵਾ ਕਰੋ, ਥਣ ਥਣ ਚੰਗਾ ਜੀ। ਦੇਖੋ, ਕੀ ਨਾਮ ਹੈ ਜੀ ਆਪਣਾ?
ਹਰਕੇਸ਼ ਸਿੰਘ।
ਕਿਹੜਾ ਪਿੰਡ ਹੈ ਜੀ?
ਚੌ
ਫੋਨ ਨੰਬਰ ਬੋਲੋ ਜੀ ਆਪਣਾ।
ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਜ਼ੀਰੋ ਅਠਾਈ।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਜ਼ੀਰੋ ਅਠਾਈ।
ਆਹ ਮੱਝ ਦਿਖਾਈ ਸੀਗੀ ਤੋਰ ਕੇ,
ਹੋਰ
ਦੁਬਾਰੇ ਕਰੋ ਤੋਰਾ ਤਾਰਾ ਚੈੱਕ ਦਾ ਜੀ। ਦੇਖੋ ਜੀ, ਦੇਖੋ ਮੱਝ ਨੂੰ ਜੀ, ਕਰੋ ਅਡਰ ਕੁਆਲਿਟੀ ਚੈੱਕ ਇਹਦੀ ਮੱਝ ਦੀ। ਥਣ ਲੇਵੇ ਦੀ ਸੋਹਣੀ ਹੈ ਜੀ। ਆ ਡਿਟੇਲ ਬਾਈ ਤੋਂ ਲੈ ਕੇ ਦੇਣੀ। ਕੀ ਰੇਟ ਹੈ ਜੀ ਮੱਝ ਦਾ?
ਅੱਜ ਦਾ ਢਾਈ ਲੱਖ।
ਢਾਈ ਲੱਖ, ਮੌਕੇ ਤੇ ਹੋ ਜੂ ਮਾਨਤਾਨ।
ਹਾਂਜੀ।
ਕਿੰਨਵਾਂ ਸੂਆ ਸੂਈ ਹੈ ਜੀ?
ਦੂਜਾ ਸੂਆ।
ਕਿੰਨਾ ਲੀਟਰ ਦੁੱਧ ਤਿਆਰ ਹੈ ਜੀ?
ਚੌਦਾਂ ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਪੰਜ ਦਿਨ।
ਵਪਾਰ ਦਾ ਕੰਮ ਹੈ ਜੀ ਆਪਣਾ?
ਹੈ ਵਪਾਰ ਦਾ।
ਵਪਾਰ ਦਾ ਕੰਮ ਹੈ ਜੀ। ਘਰੇ ਵੀ ਹੁੰਦੀਆਂ ਹੋਰ ਮੱਝਾਂ ਜੀ?
ਘਰੇ ਹੈਗੇ ਤੀਹ ਚਾਲੀ,
ਡੇਲੀ ਮੱਝਾਂ?
ਮਿਲ ਜਾਂਦੀਆਂ ਦਸ ਗਿਆਰਾਂ।
ਠੀਕ ਹੈ ਜੀ। ਡੇਲੀ ਬਾਈ ਕੋਲੇ ਦਸ ਗਿਆਰਾਂ ਮੱਝਾਂ ਹੁੰਦੀਆਂ। ਉਹ ਬੈਠਾ ਮੱਝ ਦਾ ਬੱਚਾ ਜੀ। ਹਫਤਾ ਹੋ ਗਿਆ ਸੂਈ ਨੂੰ?
ਹੈ ਜੀ, ਹਫਤਾ ਜੀ ਹਫਤਾ।
ਹਫਤਾ ਹੋ ਗਿਆ ਸੂਈ ਨੂੰ? ਹਫਤਾ ਸੂਈ ਨੂੰ ਹੋ ਗਿਆ ਜੀ। ਫੋਨ ਨੰਬਰ ਕਿਹੜਾ ਹੋਰ ਬੋਲ ਦਿਓ।
ਚੁਰਾਨਵੇਂ ਛੇ ਸੌ ਪਚਵੰਜਾ
ਚੁਰਾਨਵੇਂ ਛੇ ਸੌ ਤਰਵੰਜਾ ਜੀ, ਚੁਰੰਜਾ।
ਚੁਰੰਜਾ ਚੁਰੰਜਾ ਪਚਾਨਵੇਂ ਨਾ ਪਚਵੰਜਾ।
ਦੁਬਾਰਾ ਹੋ ਜੀ।
ਚੁਰਾਨਵੇਂ ਛੇ ਸੌ ਪਚਵੰਜਾ ਬਹੱਤਰ ਜ਼ੀਰੋ ਅਠਾਈ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂ।
ਇੱਕ ਮਿੰਟ।